ਜਿਹੜੇ ਵੀ ਭਰਾ ਨੇ ਆ ਜਾਇਜ਼ ਰੇਟ ਦਾ ਵਛੇਰਾ ਖਰੀਦ ਲਿਆ, ਸੋਹਣਾ ਸੁਨੱਖਾ ਤੇ ਮਜ਼ਬੂਤ ਉੱਚਾ ਲੰਮਾ ਵਛੇਰਾ ਖਰੀਦ ਲਿਆ, ਤੋ ਇੱਕ ਗੱਲ ਨੋਟ ਕਰ ਲਿਓ ਬਾਈ, ਇਹ ਸੱਤਰ ਤੋਂ ਬਾਹਰ ਜਾਣਾ ਜੇ, ਕਿਉਂਕਿ ਬਹੁਤ ਘੱਟ ਉਮਰ ਹੈ ਵਛੇਰੇ ਦੀ ਤੇ ਸੋਹਣਾ ਸੁਨੱਖਾ ਰੱਜ ਕੇ ਹੈ, ਸਪੌਟਲੈਸ ਵਛੇਰਾ ਹੈ। ਇੱਕ ਗੱਲ ਹੋਰ ਨੋਟ ਕਰ ਲਓ ਮੇਰੀ, ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਬਾਈ ਮੌਕਾ ਸਾਂਭ ਲਿਓ, ਮੌਕਾ ਸਾਂਭ ਲਿਓ, ਵਛੇਰਾ ਵੀਡੀਓ ਪੈਂਦਿਆਂ ਹੀ ਇਹ ਵਿਕ ਜਾਣਾ ਜੇ। ਹੁੰਦਾ ਵੀ ਇਦਾਂ ਹੀ ਆ ਸੱਜਣੋ, ਇੱਕ ਦੋ ਘੰਟਿਆਂ ਦੇ ਵਿੱਚ ਨਗੀਨਾ ਵਿਕ ਜਾਂਦਾ ਹੈ ਤੇ ਫਿਰ ਭਰਾ ਮੈਨੂੰ ਉਲਾਂਭਾ ਦਿੰਦੇ ਹੁੰਦੇ ਹੋ ਕਿ ਬਾਈ ਯਾਰ ਇਹੋ ਜਿਹੀ ਵਛੇਰੀ ਵਛੇਰਾ ਸਾਨੂੰ ਲੱਭਦੇ, ਫਿਰ ਲੱਭਦਾ ਨਹੀਂ ਹੁੰਦਾ। ਸੋ ਬਾਈ ਹੋਣਾਂ ਨਾਲ ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਮੈਂ ਇਹਦੀ ਡਿਟੇਲ ਦੱਸ ਦਿੰਦਾ ਥੋੜ੍ਹੀ ਜਿਹੀ, ਉਹ ਵੀ ਨੋਟ ਕਰ ਲਿਓ ਜੀ। ਨੂਰੇ ਬਾਕਰਪੁਰ ਵਾਲੇ ਉਹ ਫੇਮਸ ਲੈਜੈਂਡ ਘੋੜੇ ਸੁਪਰਸਟਾਰ ਦਾ ਇਹ ਬੱਚਾ ਹੈ ਸੱਜਣੋ। ਮਾਂ ਇਹਦੀ ਹੈਗੀ ਸੀ ਬਾਈ ਮਿੰਟੂ ਕੋਲੇ ਅਰਜਨ ਘੋੜਾ ਹੁੰਦਾ ਸੀ, ਉਹ ਘੋੜੇ ਦੀ ਪੋਤੀ ਹੈ ਤੇ ਨੱਥੂ ਗਰਬੀ ਵਾਲੇ ਘੋੜੇ ਦੀ ਚੌਂਹਠ ਇੰਚ ਨੁਕਰੀ ਘੋੜੀ ਦਾ ਸੱਜਣੋ ਇਹ ਪੁੱਤ ਹੈ। ਸਪੌਟਲੈਸ ਵਛੇਰਾ ਹੈ, ਉਮਰ ਹਜੇ ਤਕਰੀਬਨ ਤਕਰੀਬਨ ਤੇਰਾਂ ਕੁ ਮਹੀਨਿਆਂ ਦੇ ਲਾਗੇ ਛਾਗੇ ਹੈ ਤੇ ਹਾਈਟ ਬਾਈ ਹੁਣੀ ਦੱਸਦੇ ਆ ਬਾਹਠ ਇੰਚ ਖੁੱਲ੍ਹੀ ਡੁੱਲ੍ਹੀ। ਤੇ ਭਾਈ ਤੁਸੀਂ ਆਪਦੀ ਪੂਰੀ ਵੈਰੀਫਿਕੇਸ਼ਨ ਕਰਕੇ ਘੋੜਾ ਮੇਰੇ ਭਰਾ ਵਛੇਰੇ ਦਾ ਰੱਸਾ ਆਪਦੇ ਝੋਲੀ ਪਵਾ ਲਿਓ। ਬਾਕੀ ਜੇ ਕੋਈ ਤੁਸੀਂ ਤਸੱਲੀ ਕਰਨੀ ਹੋਵੇ, ਪਹੁੰਚਣਾ ਹੋਵੇ ਤੇ ਉਹ ਭਾਈ ਤੁਸੀਂ ਪਿੰਡ ਨੋਟ ਕਰ ਲਓ। ਅਮਰਗੜ੍ਹ ਪਿੰਡ ਹੈ ਬਾਈ ਕਾਲਾ ਅਮਰਗੜ੍ਹ, ਬਹੁਤ ਪੁਰਾਣਾ ਬਾਈ ਬੰਦਾ ਹੈ, ਪੈਂਤੀ ਚਾਲੀ ਸਾਲ ਹੋ ਗਏ ਵੀਰ ਨੂੰ ਘੋੜਾ ਘੋੜੀਆਂ ਦੇ ਵਿੱਚ ਤੇ ਬਾਈ ਬਹੁਤ ਜਾਇਜ਼ ਭਾਅ ਤੇ ਨਗੀਨੇ ਲਿਆਉਂਦਾ ਹੈ ਤੇ ਜਾਇਜ਼ ਭਾਅ ਤੇ ਹੀ ਦੇ ਦਿੰਦਾ। ਤੇ ਤੁਸੀਂ ਉਹ ਵੀਰ ਕਾਲੇ ਅਮਰਗੜ੍ਹ ਨਾਲ, ਜਿਹੜੇ ਭਰਾ ਦਾ ਨੰਬਰ ਮੈਂ ਦਿੱਤਾ, ਤੁਸੀਂ ਗੱਲਬਾਤ ਖੁੱਲ੍ਹ ਕੇ ਕਰ ਲਿਓ। ਕੋਈ ਮੇਤੋਂ ਗੱਲ ਦੱਸਣ ਖੁਣੋਂ ਰਹਿ ਗਈ ਹੋਵੇ ਤੇ ਭਾਈ ਆਪਦੀ ਗੱਲਬਾਤ ਮੁਕਾ ਲਿਓ। ਬਾਕੀ ਤੁਹਾਡੀ ਅੱਖ ਵਛੇਰੇ ਦੇ ਬਾਬਤ ਕੀ ਪੜ੍ਹਦੀ ਹੈ, ਕੀ ਤੁਸੀਂ ਨੋਟ ਕੀਤਾ, ਉਹ ਸਾਨੂੰ ਕਮੈਂਟਾਂ ਬਾਬਤ ਜ਼ਰੂਰ ਦੱਸ ਦਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਤੇ ਆਪਣਾ ਨਵਾਂ ਨਵਾਂ ਪੇਜ ਫੋਲੋ ਕੀਤਾ ਤੇ ਘੋੜਿਆਂ ਦੇ ਪ੍ਰਤੀ ਸੋਹਣੇ ਕਮੈਂਟ ਕਰਕੇ ਵੀਰਾਂ ਦਾ ਹੌਸਲਾ ਵਧਾਇਆ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ ਬਾਈ ਸਨੀ ਗੁੱਜਰਵਾਲ, ਜਸਵੀਰ ਗਿੱਲ, ਗੁਰਸੇਵਕ ਕੋਟਲੀ, ਸਵਰਨ ਸਿੰਘ ਔਲਖ, ਸ਼ੈਰੀ ਬੈਂਸ, ਭੁਪਿੰਦਰ ਸਿੰਘ ਭੋਲਾ ਦੀਨਪੁਰ, ਸੋਨੂ ਕੁਮਾਰ ਵੀਰ ਲੰਡਨ ਤੋਂ, ਬਾਈ ਨੰਜਾ ਮਾਣੂਕੇ, ਬਰਾੜ ਰਜਿੰਦਰ, ਗੁਰਤੇਜ ਢਿੱਲੋਂ, ਰਾਜਕੁਮਾਰ ਸ਼ਰਮਾ। ਤੇ ਜੇ ਕੋਈ ਭਰਾ ਚੰਗਾ ਸੱਜਣ ਬੇਲੀ ਵਧੀਆ ਟੌਪ ਦਾ ਤੇ ਵੱਡਾ ਵਛੇਰਾ ਬਣਨ ਵਾਲਾ ਉਹ ਭਾਲਦਾ ਸੀ ਤੇ ਉਹ ਵੀਰ ਦੇ ਤੱਕ ਜ਼ਰੂਰ ਵੀਡੀਓ ਪਹੁੰਚਾ ਦਿਓ ਸ਼ੇਅਰ ਕਰਕੇ। ਇਦਾਂ ਦੇ ਨਗੀਨੇ ਲੈ ਕੇ ਅੱਗੇ ਅਗਲੀ ਵੀਡੀਓ 'ਚ ਹਾਜ਼ਰ ਹੁੰਨੇ ਆ ਜੀ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।